ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikramjit singh majithia ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦੋਸ਼ੀ bikramjit singh majithia, ਜੋ ਕਿ nabha jail ਦੇ ਵਿੱਚ ਕੈਦ ਨੇ, ਉਹਨਾਂ ਦੇ ਉੱਤੇ ਜਿਹੜੀ ਆ ਹੁਣ ਇੱਕ SIT team ਜਿਹੜੀ ਆ ਬਣਾਈ ਗਈ ਸੀ। ਤਾਂ ਹੁਣ SIT team ਜਿਹੜੀ ਆ ਹੁਣ nabha ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ SIT team ਦੇ ਵਿੱਚ ਐਸਐਸਪੀ ਪਟਿਆਲਾ ਜੋ ਕਿ ਵਰੁਣ ਅਤੇ ਐਸਪੀਡੀ ਪਟਿਆਲਾ ਜੋ ਕਿ ਗੁਰਬੰਸ ਸਿੰਘ, ਜੋ ਇਸ SIT team ਦੀ ਜਿਹੜੀ ਆ ਅਗਵਾਈ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ SIT team ਹੈ nabha ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚੀ ਹੈ ਤੇ ਇਹ ਜਿਹੜਾ ਮਜੀਠੀਆ ਦੇ ਨਾਲ ਪੁੱਛਗਿੱਛ ਕਰੇਗੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜਦੋਂ ਮਜੀਠੀਆ ਨੂੰ ਉਹਨਾਂ ਦੇ ਰਿਹਾਇਸ਼ੀ ਸਥਾਨ ਤੋਂ ਪੱਚੀ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਉਸ ਤੋਂ ਬਾਅਦ ਲਗਾਤਾਰ ਜਿਹੜਾ ਮਜੀਠੀਆ ਦੇ ਉੱਤੇ ਜਿਹੜੇ ਆ ਕਾਰਵਾਈ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਅਠਾਈ ਅਗਸਤ ਨੂੰ ਜਿਹੜੀ ਆ ਮਜੀਠੀਆ ਦੀ ਨਿਆਇਕ ਹਿਰਾਸਤ ਵੀ ਖਤਮ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਅੱਜ ਜਿਹੜੀ ਹੈ SIT team ਜਿਹੜੀ ਬਣਾਈ ਗਈ ਸੀ, ਤਾਂ ਅੱਜ ਦੀ ਜਿਹੜੀ SIT team ਹੈ ਜਿਸ ਦੇ ਵਿੱਚ ਐਸਐਸਪੀ ਅਤੇ ਐਸਪੀਡੀ ਪਟਿਆਲਾ ਦੇ ਜਿਹੜੇ ਆ ਉਹ nabha ਦੀ ਨਵੀਂ ਜੇਲ੍ਹ ਦੇ ਵਿੱਚ ਗਏ ਆ ਤੇ ਉਹ ਜਿਹੜੇ ਅੱਜ ਮਜੀਠੀਆ ਦੇ ਨਾਲ ਉਹਨਾਂ ਦੇ ਮਾਮਲੇ ਦੇ ਨਾਲ, ਉਹਨਾਂ ਦੇ ਕੇਸ ਦੇ ਨਾਲ ਜੁੜੀ ਹੋਈ ਗੱਲਬਾਤ ਦੇ ਬਾਰੇ ਮਜੀਠੀਆ ਤੋਂ ਪੁੱਛਗਿੱਛ ਕਰਨਗੇ। ਤਾਂ ਤੁਹਾਨੂੰ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਪੱਚੀ ਤਰੀਕ ਨੂੰ ਜਿਹੜਾ ਹੈ ਉਹਨਾਂ ਦੇ ਰਿਹਾਇਸ਼ੀ ਸਥਾਨ ਅੰਮ੍ਰਿਤਸਰ ਤੋਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹਨਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਨੇ ਤੇ ਹੁਣ bikramjit singh majithia ਜਿਹੜਾ nabha ਦੀ ਨਵੀਂ ਜੇਲ੍ਹ ਦੇ ਵਿੱਚ ਕੈਦ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikramjit singh majithia ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦੋਸ਼ੀ bikramjit singh majithia, ਜੋ ਕਿ nabha jail ਦੇ ਵਿੱਚ ਕੈਦ ਨੇ, ਉਹਨਾਂ ਦੇ ਉੱਤੇ ਜਿਹੜੀ ਆ ਹੁਣ ਇੱਕ SIT team ਜਿਹੜੀ ਆ ਬਣਾਈ ਗਈ ਸੀ। ਤਾਂ ਹੁਣ SIT team ਜਿਹੜੀ ਆ ਹੁਣ nabha ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ SIT team ਦੇ ਵਿੱਚ ਐਸਐਸਪੀ ਪਟਿਆਲਾ ਜੋ ਕਿ ਵਰੁਣ ਅਤੇ ਐਸਪੀਡੀ ਪਟਿਆਲਾ ਜੋ ਕਿ ਗੁਰਬੰਸ ਸਿੰਘ, ਜੋ ਇਸ SIT team ਦੀ ਜਿਹੜੀ ਆ ਅਗਵਾਈ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ SIT team ਹੈ nabha ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚੀ ਹੈ ਤੇ ਇਹ ਜਿਹੜਾ ਮਜੀਠੀਆ ਦੇ ਨਾਲ ਪੁੱਛਗਿੱਛ ਕਰੇਗੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜਦੋਂ ਮਜੀਠੀਆ ਨੂੰ ਉਹਨਾਂ ਦੇ ਰਿਹਾਇਸ਼ੀ ਸਥਾਨ ਤੋਂ ਪੱਚੀ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਉਸ ਤੋਂ ਬਾਅਦ ਲਗਾਤਾਰ ਜਿਹੜਾ ਮਜੀਠੀਆ ਦੇ ਉੱਤੇ ਜਿਹੜੇ ਆ ਕਾਰਵਾਈ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਅਠਾਈ ਅਗਸਤ ਨੂੰ ਜਿਹੜੀ ਆ ਮਜੀਠੀਆ ਦੀ ਨਿਆਇਕ ਹਿਰਾਸਤ ਵੀ ਖਤਮ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਅੱਜ ਜਿਹੜੀ ਹੈ SIT team ਜਿਹੜੀ ਬਣਾਈ ਗਈ ਸੀ, ਤਾਂ ਅੱਜ ਦੀ ਜਿਹੜੀ SIT team ਹੈ ਜਿਸ ਦੇ ਵਿੱਚ ਐਸਐਸਪੀ ਅਤੇ ਐਸਪੀਡੀ ਪਟਿਆਲਾ ਦੇ ਜਿਹੜੇ ਆ ਉਹ nabha ਦੀ ਨਵੀਂ ਜੇਲ੍ਹ ਦੇ ਵਿੱਚ ਗਏ ਆ ਤੇ ਉਹ ਜਿਹੜੇ ਅੱਜ ਮਜੀਠੀਆ ਦੇ ਨਾਲ ਉਹਨਾਂ ਦੇ ਮਾਮਲੇ ਦੇ ਨਾਲ, ਉਹਨਾਂ ਦੇ ਕੇਸ ਦੇ ਨਾਲ ਜੁੜੀ ਹੋਈ ਗੱਲਬਾਤ ਦੇ ਬਾਰੇ ਮਜੀਠੀਆ ਤੋਂ ਪੁੱਛਗਿੱਛ ਕਰਨਗੇ। ਤਾਂ ਤੁਹਾਨੂੰ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਪੱਚੀ ਤਰੀਕ ਨੂੰ ਜਿਹੜਾ ਹੈ ਉਹਨਾਂ ਦੇ ਰਿਹਾਇਸ਼ੀ ਸਥਾਨ ਅੰਮ੍ਰਿਤਸਰ ਤੋਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹਨਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਨੇ ਤੇ ਹੁਣ bikramjit singh majithia ਜਿਹੜਾ nabha ਦੀ ਨਵੀਂ ਜੇਲ੍ਹ ਦੇ ਵਿੱਚ ਕੈਦ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikramjit singh majithia ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦੋਸ਼ੀ bikramjit singh majithia, ਜੋ ਕਿ nabha jail ਦੇ ਵਿੱਚ ਕੈਦ ਨੇ, ਉਹਨਾਂ ਦੇ ਉੱਤੇ ਜਿਹੜੀ ਆ ਹੁਣ ਇੱਕ SIT team ਜਿਹੜੀ ਹੈ ਬਣਾਈ ਗਈ ਸੀ, ਤਾਂ ਹੁਣ SIT team ਜਿਹੜੀ ਹੈ ਹੁਣ nabha ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ SIT team ਦੇ ਵਿੱਚ ਐਸਐਸਪੀ ਪਟਿਆਲਾ ਜੋ ਕਿ ਵਰੁਣ ਅਤੇ ਐਸਪੀਡੀ ਪਟਿਆਲਾ ਜੋ ਕਿ ਗੁਰਬੰਸ ਸਿੰਘ ਜੋ ਇਸ SIT team ਦੀ ਜਿਹੜੀ ਆ ਅਗਵਾਈ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ SIT team ਹੈ nabha ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚੀ ਹੈ ਤੇ ਇਹ ਜਿਹੜਾ ਮਜੀਠੀਆ ਦੇ ਨਾਲ ਪੁੱਛਗਿੱਛ ਕਰੇਗੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜਦੋਂ ਮਜੀਠੀਆ ਨੂੰ ਉਹਨਾਂ ਦੇ ਰਿਹਾਇਸ਼ੀ ਸਥਾਨ ਤੋਂ ਪੱਚੀ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਉਸ ਤੋਂ ਬਾਅਦ ਲਗਾਤਾਰ ਜਿਹੜਾ ਮਜੀਠੀਆ ਦੇ ਉੱਤੇ ਜਿਹੜੇ ਆ ਕਾਰਵਾਈ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਅਠਾਈ ਅਗਸਤ ਨੂੰ ਜਿਹੜੀ ਆ ਮਜੀਠੀਆ ਦੀ ਨਿਆਇਕ ਹਿਰਾਸਤ ਵੀ ਖਤਮ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਅੱਜ ਜਿਹੜੀ ਹੈ SIT team ਜਿਹੜੀ ਬਣਾਈ ਗਈ ਸੀ, ਤਾਂ ਅੱਜ ਦੀ ਜਿਹੜੀ SIT team ਹੈ ਜਿਸ ਦੇ ਵਿੱਚ ਐਸਐਸਪੀ ਅਤੇ ਐਸਪੀਡੀ ਪਟਿਆਲਾ ਦੇ ਜਿਹੜੇ ਆ ਉਹ nabha ਦੀ ਨਵੀਂ ਜੇਲ੍ਹ ਦੇ ਵਿੱਚ ਗਏ ਆ ਤੇ ਉਹ ਜਿਹੜੇ ਅੱਜ ਮਜੀਠੀਆ ਦੇ ਨਾਲ ਉਹਨਾਂ ਦੇ ਮਾਮਲੇ ਦੇ ਨਾਲ, ਉਹਨਾਂ ਦੇ ਕੇਸ ਦੇ ਨਾਲ ਜੁੜੀ ਹੋਈ ਗੱਲਬਾਤ ਦੇ ਬਾਰੇ ਮਜੀਠੀਆ ਤੋਂ ਪੁੱਛਗਿੱਛ ਕਰਨਗੇ। ਤਾਂ ਤੁਹਾਨੂੰ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਪੱਚੀ ਤਰੀਕ ਨੂੰ ਜਿਹੜਾ ਹੈ ਉਹਨਾਂ ਦੇ ਰਿਹਾਇਸ਼ੀ ਸਥਾਨ ਅੰਮ੍ਰਿਤਸਰ ਤੋਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹਨਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਨੇ ਤੇ ਹੁਣ bikramjit singh majithia ਜਿਹੜਾ nabha ਦੀ ਨਵੀਂ ਜੇਲ੍ਹ ਦੇ ਵਿੱਚ ਕੈਦ ਨੇ।